ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਾਂ ਨੂੰ ਇੱਕ ਆਪਣੇ ਸਬਸਕ੍ਰਾਈਬਰ, ਇੱਕ ਭੈਣ ਦਾ ਆਇਆ ਸੀਗਾ ਜੀ ਕਮੈਂਟ ਮਲਾਈ ਕੋਫਤੇ ਦੀ ਸਬਜ਼ੀ ਬਾਰੇ। ਸੋ ਅੱਜ ਬਣਾਈ ਹੈ ਜੀ ਆਪਾਂ ਨੇ ਮਲਾਈ ਕੋਫਤੇ ਦੀ ਬਿਲਕੁਲ ਸਿੰਪਲ ਤਰੀਕੇ ਨਾਲ ਸਬਜ਼ੀ, ਠੀਕ ਹੈ ਜੀ। ਆਹ ਦੇਖੋ, ਕਲਰ ਦੇਖੋ ਜੀ ਸਬਜ਼ੀ ਦਾ ਕਿੰਨਾ ਪਿਆਰਾ ਆ ਗਿਆ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਕੇ ਦਿਖਾਵਾਂਗੇ। ਜਿਹੜਾ ਜਿਹੜਾ ਮੈਂ ਸਮਾਨ ਲਿਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਐਦਾਂ ਦੀ ਕੁਕਿੰਗ ਵਾਲੀ ਵੀਡੀਓ ਦੇਖਣ ਲਈ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸਭ ਤੋਂ ਪਹਿਲਾਂ ਬਣਾਵਾਂਗੇ ਜੀ ਆਪਾਂ ਮਲਾਈ ਕੋਫਤੇ ਦੀ ਗਰੇਵੀ। ਗਰੇਵੀ ਬਣਾਉਣ ਵਾਸਤੇ ਜਿਹੜਾ ਜਿਹੜਾ ਮੈਂ ਸਮਾਨ ਲਿਆ, ਮੈਂ ਤੁਹਾਨੂੰ ਦੱਸ ਰਿਹਾ, ਠੀਕ ਹੈ ਜੀ। ਦੋ ਮੀਡੀਅਮ ਸਾਈਜ਼ ਦੇ ਪਿਆਜ਼ ਕੱਟ ਲਏ ਤੇ ਤਿੰਨ ਟਮਾਟਰ ਹੈ ਜੀ ਮੀਡੀਅਮ ਸਾਈਜ਼, ਤੇ ਚਾਰ ਹਰੀਆਂ ਮਿਰਚ ਆਪਾਂ ਨੇ, ਤੇ ਉਸ ਤੋਂ ਬਾਅਦ ਆਪਣੇ ਕੋਲ ਸੱਤ ਅੱਠ ਕਾਜੂ ਹੈ, ਠੀਕ ਹੈ ਜੀ। ਤੇ ਥੋੜੇ ਜਿਹੇ ਹੈਗੇ ਦੋ ਤਿੰਨ ਚਮਚੇ ਆਪਣੇ ਕੋਲ ਬਰੀਕ ਮਗਜ, ਠੀਕ ਹੈ ਜੀ, ਮੋਟੇ ਮਗਜ, ਜਿਹੜੇ ਮੋਟੇ ਮਗਜ ਹੁੰਦੇ ਆ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਣਾ ਕੰਮ ਜਿਹੜਾ ਆਪਣਾ ਕਿਆ ਹੈ, ਗਰੇਵੀ ਬਣਾਉਣ ਵਾਸਤੇ ਆਪਾਂ ਨੇ ਇਹ ਸਾਰੇ ਸਮਾਨ ਨੂੰ ਉਬਾਲ ਲੈਣਾ। ਤੇ ਲਓ ਜੀ, ਸਾਰਾ ਸਮਾਨ ਹੈ ਜਿਹੜਾ ਆਪਾਂ ਨੇ ਕੜਾਹੀ ਦੇ ਵਿੱਚ ਪਾ ਲਿਆ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾ ਦਾਂਗੇ ਨਮਕ, ਅੱਧਾ ਕੁ ਚਮਚ, ਤਾਂ ਜੋ ਸਮਾਨ ਹੈ ਜਿਹੜਾ ਇਹ ਗਲ ਜਾਊਗਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਅੱਧਾ ਕੁ ਚਮਚਾ ਦੇਗੀ ਮਿਰਚ ਦਾ ਪਾ ਦੋਗੇ ਤੇ ਥੋੜੀ ਜਿਹੀ ਪਾ ਦੋਗੇ ਆਪਾਂ ਇਹਦੇ ਵਿੱਚ ਹਲਦੀ। ਤੇ ਲਓ ਜੀ, ਗੈਸ ਕਰ ਦਿੰਦੇ ਆ ਔਨ ਤੇ ਇਹਨੂੰ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਉਬਾਲਣਾ ਹੁਣ, ਜਦੋਂ ਤੱਕ ਇਹ ਉਬਲ ਨਹੀਂ ਜਾਂਦਾ ਸਾਰਾ ਸਮਾਨ। ਤੇ ਇਹਦੇ ਵਿੱਚ ਪਾ ਦਾਂਗੇ ਪਾਣੀ ਤੇ ਇਹਦੇ ਤੇ ਰੱਖ ਦਾਂਗੇ ਆਪਾਂ ਢੱਕਣ। ਜਦੋਂ ਤੱਕ ਆਪਣਾ ਮਸਾਲਾ ਬਣਦਾ ਇਹ, ਆਪਾਂ ਬਣਾ ਲੈਂਦੇ ਆ ਜੀ ਕੋਫਤੇ। ਕੋਫਤੇ ਬਣਾਉਣ ਵਾਸਤੇ ਆਪਾਂ ਨੇ, ਤੁਸੀਂ ਆਪਣੇ ਹਿਸਾਬ ਨਾਲ ਕੁਆਂਟੀਟੀ ਲੈ ਲਿਓ, ਠੀਕ ਹੈ ਜੀ, ਪਨੀਰ ਤੇ ਆਲੂਆਂ ਦੀ। ਮੈਂ ਜਿਹੜੇ ਤਿੰਨ ਉਬਲੇ ਹੋਏ ਆਲੂ ਜਿਹੜੇ ਕੱਦੂਕਸ ਕਰ ਲਏ, ਮੈਸ਼ ਕਰ ਲਏ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਡੇਢ ਸੌ ਗ੍ਰਾਮ ਜਿਹੜਾ ਪਨੀਰ ਹੈ, ਠੀਕ ਹੈ ਜੀ, ਉਹ ਮੈਂ ਕੱਦੂਕਸ ਕਰ ਲਿਆ, ਯਾਨੀ ਗ੍ਰੇਟ ਕਰ ਲਿਆ। ਤੇ ਇਹਦੇ 'ਚ ਪਾਵਾਂਗੇ ਹੁਣ ਆਪਾਂ ਮਟੀਰੀਅਲ ਲੂਣ ਮਿਰਚ। ਤੁਸੀਂ ਇਕੱਲੇ ਪਨੀਰ ਦੇ ਵੀ ਬਣਾ ਸਕਦੇ ਹੋ ਕੋਫਤੇ, ਪਰ ਜੇ ਵਿੱਚ ਥੋੜੇ ਬਹੁਤੇ ਆਲੂ ਐਡ ਕਰ ਲੂੰਗੇ, ਉਹਨਾਂ ਨਾਲ ਕੋਫਤੇ ਥੋੜੇ ਜਿਹੇ ਵਧੀਆ ਬਣ ਜਾਂਦੇ ਆ। ਤੇ ਲਓ ਜੀ, ਹੁਣ ਕੋਫਤੇ ਬਣਾਉਂਦੇ ਆਪਾਂ। ਇਹਦੇ 'ਚ ਥੋੜਾ ਜਿਹਾ ਪਾਵਾਂਗੇ ਇਲਾਇਚੀ ਪਾਊਡਰ, ਥੋੜਾ ਜਿਹਾ ਜੀਰਾ ਪਾ ਦਾਂਗੇ ਜੀ, ਬਰੀਕ ਕੱਟੀ ਹੋਈ ਹਰੀ ਮਿਰਚ। ਲਓ ਜੀ, ਥੋੜਾ ਜਿਹਾ ਨਮਕ ਐਡ ਕਰੂੰਗੇ ਇਹਦੇ 'ਚ ਆਪਾਂ, ਅੱਧਾ ਛੋਟਾ ਚਮਚ। ਨਮਕ ਜ਼ਿਆਦਾ ਨਹੀਂ ਪਾਉਣਾ ਕਿਉਂਕਿ ਨਮਕ ਗਰੇਵੀ ਦੇ ਵਿੱਚ ਵੀ ਹੋ ਜਾਣਾ। ਤੇ ਲਓ ਜੀ, ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਬੇਕਿੰਗ ਪਾਊਡਰ, ਆਹ ਦੇਖ ਲਓ, ਇਹਦੇ ਨਾਲ ਕੋਫਤੇ ਆ ਜਿਹੜੇ ਥੋੜੇ ਜਿਹੇ ਫੁੱਲ ਜੂਗੇ। ਇੱਕ ਚਮਚ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਕਾਰਨ ਫਲੋਰ।
ਤੇ ਦੋ ਚਮਚ ਐਡ ਕਰੂੰਗੇ ਜੀ ਆਪਾਂ ਇਹਦੇ ਵਿੱਚ ਮੈਦਾ। ਤੁਸੀਂ ਮੈਦੇ ਦੀ ਜਗ੍ਹਾ, ਅਗਰ ਤੁਸੀਂ ਮੈਦਾ ਨਹੀਂ ਵਰਤਣਾ ਤਾਂ ਤੁਸੀਂ ਬੇਸਣ ਵੀ ਵਰਤ ਸਕਦੇ ਹੋ ਬਰੀਕ, ਠੀਕ ਹੈ ਜੀ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਇਹਨੂੰ ਸਾਰੇ ਸਮਾਨ ਨੂੰ ਕਰ ਲਾਂਗੇ ਹੁਣ ਆਪਾਂ ਮਿਕਸ। ਤੇ ਲਓ ਜੀ, ਡੋ ਬਣ ਕੇ ਆਪਣਾ ਰੈਡੀ ਹੈ ਜੀ। ਹੁਣ ਬਣਾਉਂਦੇ ਆਪਾਂ ਕੋਫਤੇ। ਕੋਫਤੇ ਬਣਾਉਣ ਤੋਂ ਪਹਿਲਾਂ ਆਪਾਂ ਆਪਣਾ ਜਿਹੜਾ ਮਸਾਲਾ ਇੱਕ ਵਾਰ ਉਹ ਚੈੱਕ ਕਰ ਲੈਂਦੇ ਆ। ਤੇ ਲਓ ਜੀ, ਮਸਾਲਾ ਆਪਣਾ ਰੈਡੀ ਹੈ ਜੀ। ਗੈਸ ਕਰ ਦਿੰਦੇ ਆ ਬੰਦ ਤੇ ਇਹਨੂੰ ਠੰਡਾ ਕਰਨ ਤੋਂ ਬਾਅਦ ਆਪਾਂ ਨੇ ਮਿਕਸੀ 'ਚ ਪੀਸ ਲੈਣਾ। ਜਦੋਂ ਤੱਕ ਆਪਣਾ ਮਸਾਲਾ ਠੰਡਾ ਹੁੰਦਾ, ਉਦੋਂ ਤੱਕ ਆਪਾਂ ਕਰ ਲੈਂਦੇ ਆ ਕੋਫਤੇ ਫਰਾਈ। ਤੇ ਲਓ ਜੀ, ਆਪਾਂ ਬਣਾ ਲੈਂਦੇ ਆ ਜੀ ਹੁਣ ਕੋਫਤੇ, ਠੀਕ ਹੈ ਜੀ। ਜਿੱਡਾ ਕੁ ਸਾਈਜ਼ ਤੁਸੀਂ ਰੱਖਣਾ ਹੋਇਆ ਆਪਣੇ ਹਿਸਾਬ ਨਾਲ, ਉੱਡਾ ਕੁ ਸਾਈਜ਼ ਤੁਸੀਂ, ਠੀਕ ਹੈ ਜੀ, ਬਣਾ ਲਿਓ। ਤੇ ਜਦੋਂ ਵੀ ਕੋਫਤੇ ਬਣਾਉਣੇ ਆ, ਇਹਨਾਂ 'ਚ ਕੋਈ ਜ਼ਿਆਦਾ ਕਰੈਕ ਨਹੀਂ ਹੋਣੇ ਚਾਹੀਦੇ ਤੇ ਐਨ ਚੰਗੀ ਤਰ੍ਹਾਂ ਗੋਲੀਆਂ ਬਣਾ ਲੈਣੀਆਂ ਇਹਨਾਂ ਦੀਆਂ। ਇਸ ਤਰੀਕੇ ਨਾਲ ਆਪਾਂ ਨੇ ਜਿਹੜੇ ਕੋਫਤੇ ਆ ਸਾਰੇ ਬਣਾ ਲੈਣੇ ਆ ਜੀ। ਸਾਈਜ਼ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ ਰੱਖ ਲਿਓ, ਜਿੰਨਾ ਕੁ ਤੁਹਾਨੂੰ ਵਧੀਆ ਲੱਗਦਾ ਹੋਇਆ। ਤੇ ਲਓ ਜੀ, ਕੋਫਤੇ ਆਪਣੇ ਰੈਡੀ ਆ ਜੀ, ਕੋਫਤੇ ਬਣ ਚੁੱਕੇ ਆ। ਕੋਫਤੇ ਫਰਾਈ ਕਰਨ ਤੋਂ ਪਹਿਲਾਂ ਆਪਣਾ ਮਸਾਲਾ ਠੰਡਾ ਹੋ ਗਿਆ ਜੀ, ਇਹਨੂੰ ਆਪਾਂ ਕਰ ਲੈਂਦੇ ਆ ਮਿਕਸੀ। ਗਰੇਵੀ ਆਪਣੀ ਜਿਹੜੀ ਆਪਾਂ ਨੇ ਬਣਾ ਲਈ, ਠੀਕ ਹੈ ਜੀ। ਤੇ ਹੁਣ ਆਪਾਂ ਕਰ ਲੈਂਦੇ ਆ ਜੀ ਕੋਫਤੇ ਫਰਾਈ, ਉਸ ਤੋਂ ਬਾਅਦ ਮਾਰਾਂਗੇ ਤੜਕਾ। ਤੇ ਲਓ ਜੀ, ਕੜਾਹੀ ਆਪਾਂ ਨੇ ਰੱਖ ਲਈ ਹੈ ਜੀ ਤੇਲ ਵਾਲੀ। ਤੇ ਹੁਣ ਆਪਾਂ ਚੈੱਕ ਕਰਦੇ ਹਾਂ ਕੋਫਤਾ ਛੱਡ ਕੇ ਇੱਕ। ਤੇ ਜਦੋਂ ਵੀ ਕੋਫਤੇ ਤੇਲ ਦੇ ਵਿੱਚ ਛੱਡਣੇ ਆ ਜੀ, ਸੇਕ ਆ ਜਿਹੜਾ ਇਹਨ ਪੂਰਾ ਹੋਣਾ ਚਾਹੀਦਾ। ਫਰਾਈ ਕਰਨ ਤੋਂ ਪਹਿਲਾਂ ਤੁਸੀਂ ਇੱਕ ਕੋਫਤਾ ਟਰਾਈ ਕਰ ਲੈਣਾ, ਠੀਕ ਹੈ ਜੀ। ਅਗਰ ਤੁਹਾਡਾ ਕੋਫਤਾ ਵਧੀਆ ਬਣ ਗਿਆ ਤਾਂ ਦੂਜੇ ਕੋਫਤੇ ਵੀ ਫਿਰ ਇਹਦੇ ਵਿੱਚ ਫਰਾਈ ਕਰ ਸਕਦੇ ਹੋ, ਕਿਉਂਕਿ ਇੱਕ ਕੋਫਤੇ ਨਾਲ ਪਤਾ ਲੱਗ ਜਾਂਦਾ ਏ ਜੇ ਕੋਫਤਾ ਫਟਦਾ ਏ, ਠੀਕ ਹੈ ਜੀ, ਜਾਂ ਕੈੜਾ ਹੁੰਦਾ ਏ। ਜੇ ਕੈੜਾ ਹੁੰਦਾ ਤਾਂ ਤੁਸੀਂ ਉਹਦੇ ਵਿੱਚ ਪਨੀਰ ਹਰ ਆਲੂ ਐਡ ਕਰ ਸਕਦੇ ਹੋ। ਜੇ ਤੁਹਾਡਾ ਕੋਫਤਾ ਫਟਦਾ ਏ, ਫਿਰ ਤੁਸੀਂ ਉਹਦੇ ਵਿੱਚ ਬਾਈਂਡਿੰਗ ਐਡ ਕਰ ਸਕਦੇ ਹੋ, ਜਿਵੇਂ ਕਿ ਮੈਦਾ ਹੋਰ ਪਾ ਲਿਓ, ਠੀਕ ਹੈ ਜੀ, ਥੋੜ੍ਹਾ ਜਿਹਾ ਕੌਰਨਫਲੋਰ ਪਾ ਪਾ ਲਿਓ ਜਾਂ ਬੇਸਣ ਪਾ ਲਿਓ। ਤੇ ਲਓ ਜੀ, ਆਹ ਦੇਖੋ, ਕੋਫਤਾ ਜਿਹੜਾ ਆਪਣਾ ਐਨ ਸਹੀ ਢੰਗ ਨਾਲ ਬਣ ਗਿਆ, ਠੀਕ ਹੈ ਜੀ, ਕਿਤੋਂ ਵੀ ਫਟਿਆ ਨਹੀਂ ਹੈਗਾ ਇਹ। ਤੇ ਲਓ ਜੀ, ਹੁਣ ਆਪਾਂ ਸਾਰੇ ਕੋਫਤੇ ਜਿਹੜੇ ਉਹ ਫਰਾਈ ਕਰ ਲਾਂਗੇ। ਤੇ ਲਓ ਜੀ, ਸਾਰੇ ਕੋਫਤੇ ਆਪਾਂ ਹੁਣ ਕਰ ਲਾਂਗੇ ਜੀ ਫਰਾਈ। ਤੇ ਜਦੋਂ ਵੀ ਤੁਸੀਂ ਕੋਫਤੇ ਫਰਾਈ ਕਰਨੇ ਆ, ਸੇਕ ਆ ਜਿਹੜਾ ਐਨ ਫੁੱਲ ਹੋਣਾ ਚਾਹੀਦਾ। ਜੇ ਸੇਕ ਘੱਟ ਹੋਇਆ, ਠੀਕ ਹੈ ਜੀ, ਇਹ ਫਟ ਵੀ ਸਕਦੇ ਆ। ਤੇ ਲਓ ਜੀ, ਜੇ ਮਾੜੇ ਮੋਟੇ ਨਾਰਮਲ ਕੈੜੇ ਹੋ ਗਏ ਤਾਂ ਕੋਈ ਦਿੱਕਤ ਨਹੀਂ, ਕਿਉਂਕਿ ਗਰੇਵੀ ਵਿੱਚ ਜਾਣ ਤੋਂ ਬਾਅਦ ਕੋਫਤਾ ਜਿਹੜਾ ਆਪਣੇ ਆਪ ਨਰਮ ਹੋ ਜਾਂਦਾ, ਠੀਕ ਹੈ ਜੀ। ਪਰ ਜੇ ਤੁਸੀਂ ਨਰਮ ਕੋਫਤੇ ਬਣਾ ਕੇ ਪਾਤੇ ਤਾਂ ਗਰੇਵੀ ਦੇ ਵਿੱਚ ਉਹ ਬਿਲਕੁਲ ਹੀ ਘੁਲ ਜੂਗੇ।
ਤੇ ਲਓ ਜੀ, ਇਹਨਾਂ ਨੂੰ ਕਰ ਲੈਂਦੇ ਆ ਫਰਾਈ। ਫਰਾਈ ਕਰਨ ਤੋਂ ਬਾਅਦ ਮਾਰਦੇ ਆ ਫਿਰ ਆਪਾਂ ਇਹਨਾਂ ਦੀ ਗ੍ਰੇਵੀ ਨੂੰ ਤੜਕਾ। ਆ ਲਓ ਜੀ, ਕੋਫਤੇ ਬਣ ਕੇ ਹੋ ਗਏ ਆਪਣੇ ਰੈਡੀ। ਕਲਰ ਦੇਖੋ ਜੀ ਕਿੰਨਾ ਪਿਆਰਾ ਆਇਆ ਕੋਫਤਿਆਂ ਦਾ। ਸੋ ਇਸ ਤਰੀਕੇ ਨਾਲ ਜਿਹੜੇ ਆਪਾਂ, ਠੀਕ ਹੈ ਜੀ, ਕੋਫਤੇ ਘਰੇ ਬਣਾ ਸਕਦੇ ਹਾਂ। ਤੇ ਤੁਸੀਂ ਇਹਨਾਂ ਨੂੰ ਮਤਲਬ ਡਾਰਕ ਬਰਾਊਨ ਆਪਣੇ ਹਿਸਾਬ ਨਾਲ ਕਰ ਲਿਓ। ਜੇ ਤੁਸੀਂ ਨੋਰਮਲ, ਠੀਕ ਹੈ ਜੀ, ਥੋੜ੍ਹੇ ਜਿਹਾ ਵਾਈਟ ਰੱਖਣੇ ਹੋਏ ਤਾਂ ਵਾਈਟ ਵੀ ਪਾ ਸਕਦੇ ਹੋ। ਜੇ ਥੋੜ੍ਹਾ ਜਿਹਾ ਕਲਰ ਤੇਜ਼ ਕਰਨਾ ਹੋਇਆ, ਜਿੱਦਾਂ ਮੈਂ ਕਰਿਆ, ਠੀਕ ਹੈ ਜੀ, ਥੋੜ੍ਹਾ ਜਿਹਾ ਤੁਸੀਂ ਇੱਦਾਂ ਵੀ ਕਰ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਬਣਾਉਂਦੇ ਹਾਂ ਇਹਨਾਂ ਦੀ ਗ੍ਰੇਵੀ। ਤੇ ਲਓ ਜੀ, ਗ੍ਰੇਵੀ ਹੈ ਜਿਹੜੀ ਆਪਾਂ ਨੇ ਛਾਣਨੀ ਚੋਂ ਇੱਕ ਵਾਰ ਛਾਣ ਜ਼ਰੂਰ ਲੈਣੀ ਆ। ਟਮਾਟਰ ਦੇ ਪਲਪ ਹੋ ਗਏ ਜਾਂ ਕੁਛ ਵੀ ਹੁੰਦਾ, ਉਹ ਗ੍ਰੇਵੀ ਚੋਂ ਬਾਹਰ ਆ ਜਾਂਦਾ ਤੇ ਗ੍ਰੇਵੀ ਸ਼ਾਨਦਾਰ ਬਣ ਜਾਂਦੀ ਹੈ ਪੂਰੀ ਐਨ ਮਲਾਈ ਵਰਗੀ। ਤੇ ਲਓ ਜੀ, ਹੁਣ ਬਣਾਉਂਦੇ ਆਪਾਂ ਤੜਕਾ। ਥੋੜ੍ਹਾ ਜਿਹਾ ਪਾ ਪਾ ਲਿਆ ਜੀ ਆਪਾਂ ਨੇ ਕੜਾਹੀ ਦੇ ਵਿੱਚ ਰਿਫਾਈਂਡ। ਤੁਸੀਂ ਸਰ੍ਹੋਂ ਦਾ ਤੇਲ ਵੀ ਵਰਤ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਹਲਕਾ ਜਿਹਾ ਪਾਵਾਂਗੇ ਜੀ ਜੀਰਾ। ਤੇ ਜੀ ਜੀਰੇ ਨੂੰ ਥੋੜ੍ਹਾ ਜਿਹਾ ਤੜਕਾ ਲੂੰਗੇ, ਭੁੰਨ ਲੂੰਗੇ ਯਾਨੀ ਥੋੜ੍ਹਾ ਜਿਹਾ। ਤੇ ਜਦੋਂ ਜੀਰਾ ਭੁੰਨਿਆ ਗਿਆ, ਫਿਰ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਇੱਕ ਚਮਚ ਅਦਰਕ ਲਸਣ ਦਾ ਪੇਸਟ ਤੇ ਇਹਨੂੰ ਭੁੰਨਾਂਗੇ ਹਲਕਾ ਜਿਹਾ। ਤੇ ਜਦੋਂ ਲਸਣ ਭੁੰਨ ਹੋ ਗਿਆ, ਫਿਰ ਆਪਾਂ ਨੇ ਇਹਦੇ ਵਿੱਚ ਪਾ ਦੇਣਾ ਜੀ ਇੱਕ ਚਮਚ ਕਸ਼ਮੀਰੀ ਲਾਲ ਮਿਰਚ ਜਾਂ ਦੇਗੀ ਮਿਰਚ ਤੇ ਅੱਧਾ ਛੋਟਾ ਚਮਚ ਪਾਵਾਂਗੇ ਹਲਦੀ ਦਾ। ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ। ਜਦੋਂ ਹਲਕਾ ਜਿਹਾ ਭੁੰਨ ਹੋ ਗਿਆ, ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦੇਣਾ ਇਹਦੇ ਵਿੱਚ। ਪਾਣੀ ਪਾਉਣ ਨਾਲ ਕਿਆ ਹੁੰਦਾ, ਇੱਕ ਤਾਂ ਜਿਹੜੀ ਦੇਗੀ ਮਿਰਚ ਆ, ਠੀਕ ਹੈ ਜੀ, ਉਹ ਜਲਦੀ ਨਹੀਂ ਹੈਗੀ ਹਲਦੀ ਤੇ ਦੇਗੀ ਮਿਰਚ, ਤੇ ਇੱਕ ਕਲਰ ਹੈ ਜਿਹੜਾ ਉਹ ਵਧੀਆ ਆ ਜਾਂਦਾ। ਤੇ ਲਓ ਜੀ, ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਜਿਹੜੀ ਆਪਾਂ ਨੇ ਗ੍ਰੇਵੀ ਪੀਸ ਕੇ ਰੱਖੀ ਤੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਮੀਡੀਅਮ ਸੇਕ ਪਰ ਪਕਾਉਂਗੇ, ਠੀਕ ਹੈ ਜੀ, ਸੱਤ ਤੋਂ ਅੱਠ ਮਿੰਟ। ਤੇ ਨਾਲੇ ਪਾ ਦਾਂਗੇ ਇਹਦੇ ਵਿੱਚ ਆਪਾਂ ਥੋੜ੍ਹੇ ਥੋੜ੍ਹੇ ਮਸਾਲੇ। ਗ੍ਰੇਵੀ ਦਾ ਕਲਰ ਚੈੱਕ ਕਰੋ ਜੀ ਕਿੰਨਾ ਪਿਆਰਾ, ਠੀਕ ਹੈ ਜੀ, ਹੁਣ ਤੋਂ ਹੀ। ਤੇ ਲਓ ਜੀ, ਇਹਨੂੰ ਆਪਾਂ ਭੁੰਨਦੇ ਹਾਂ ਤੇ ਮਿਲਦੇ ਹਾਂ ਉਸ ਤੋਂ ਬਾਅਦ। ਆਹ ਦੇਖੋ ਜੀ, ਗ੍ਰੇਵੀ ਦਾ ਕਲਰ ਦੇਖੋ ਜੀ ਕਿੰਨਾ ਵਧੀਆ ਆ ਗਿਆ, ਠੀਕ ਹੈ ਜੀ। ਸੋ ਲਓ ਜੀ, ਇਹਦੇ ਵਿੱਚ ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਪਾ ਦਾਂਗੇ। ਕਿਚਨ ਕਿੰਗ ਪਾ ਦਾਂਗੇ ਜੀ ਅੱਧਾ ਚਮਚ, ਤੇ ਧਨੀਆ ਪਾਊਡਰ ਪਾ ਦਾਂਗੇ ਜੀ ਅੱਧਾ ਚਮਚ, ਤੇ ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹੀ ਜਿਹੀ ਪਾ ਦਾਂਗੇ ਜੀ ਕਸਤੂਰੀ ਮੇਥੀ। ਤੇ ਨਮਕ ਆਪਾਂ ਨੇ ਪਹਿਲਾਂ, ਠੀਕ ਹੈ ਜੀ, ਗਰੇਵੀ ਦੇ ਵਿੱਚ ਵੀ ਪਾਇਆ ਤਾ, ਤੇ ਨਮਕ ਪਾਵਾਂਗੇ ਟੇਸਟ ਅਕੋਰਡਿੰਗ। ਤੇ ਇਹ ਮਸਾਲਿਆਂ ਨੂੰ ਆਪਾਂ ਚਾਰ ਤੋਂ ਪੰਜ ਮਿੰਟ ਜਿਹੜਾ ਹੋਰ ਪਕਾਵਾਂਗੇ ਜੀ ਢੱਕ ਕੇ, ਤੇ ਮਿਲਦੇ ਹਾਂ ਉਸ ਤੋਂ ਬਾਅਦ। ਲਓ ਜੀ, ਮਸਾਲੇ ਆਪਣੇ ਪੱਕ ਚੁੱਕੇ ਆ ਜੀ। ਹੁਣ ਪਾਉਂਦੇ ਇਹਦੇ ਵਿੱਚ ਆਪਾਂ ਫਰੈਸ਼ ਕਰੀਮ, ਠੀਕ ਹੈ ਜੀ। ਤੁਸੀਂ ਇਹਦੇ ਵਿੱਚ ਦੁੱਧ ਵੀ ਪਾ ਸਕਦੇ ਹੋ ਅਗਰ ਤੁਹਾਡੇ ਕੋਲ ਕਰੀਮ ਨਹੀਂ ਹੋਈ, ਤੇ ਮੈਂ ਪਾ ਲਾਂਗਾ ਜੀ ਦੋ ਚਮਚ ਫਰੈਸ਼ ਕਰੀਮ ਦੇ। ਤੇ ਲਓ ਜੀ, ਥੋੜ੍ਹਾ ਜਿਹਾ ਮੱਖਣ ਐਡ ਕਰ ਦਾਂਗੇ ਜੀ ਇਹਦੇ ਵਿੱਚ। ਕਲਰ ਚੈੱਕ ਕਰੋ ਜੀ ਗ੍ਰੇਵੀ ਦਾ ਕਿੰਨਾ ਪਿਆਰਾ ਆ ਗਿਆ।
ਤੇ ਲਓ ਜੀ, ਇਹਨੂੰ ਆਪਾਂ ਇੱਕ ਦੋ ਮਿੰਟ ਹੋਰ ਪਕਾਉਣਾ, ਉਸ ਤੋਂ ਬਾਅਦ ਇਹਨੂੰ ਆਪਾਂ ਕਰਦੇ ਹਾਂ ਸਰਵ। ਤੇ ਲਓ ਜੀ, ਗਰੇਵੀ ਬਣ ਕੇ ਤਿਆਰ ਹੈ ਜੀ ਆਪਣੀ ਮਲਾਈ ਕੋਫਤੇ ਦੀ। ਤੇ ਤੁਸੀਂ ਠੀਕ ਹੈ ਜੀ ਥੋੜ੍ਹੀ ਜਿਹੀ ਇਹ ਪਤਲੀ ਉਹ ਰੱਖਣੀ ਆ, ਇਸ ਕਰਕੇ ਤੁਸੀਂ ਥੋੜ੍ਹੀ ਜਿਹੀ ਪਤਲੀ ਰੱਖਿਓ, ਕਿਉਂਕਿ ਇਹਦਾ ਫਲੇਵਰ ਹੈ ਫਿਰ ਕੋਫਤਿਆਂ ਦੇ ਵਿੱਚ ਵੀ ਆ ਜਾਂਦਾ ਹੈ। ਤੇ ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਪਲੇਟਿੰਗ। ਤੇ ਲਓ ਜੀ, ਪਹਿਲਾਂ ਆਪਾਂ ਨੇ ਪਲੇਟ ਦੇ ਵਿੱਚ, ਠੀਕ ਹੈ, ਜਿਹੜੇ ਕੋਫਤੇ ਆ ਉਹ ਰੱਖ ਲੈਣੇ ਆ। ਜਿੰਨੇ ਪੀਸ ਤੁਸੀਂ ਰੱਖਣੇ ਹੋਏ ਉਹ ਰੱਖ ਦਿਓ ਇਸ ਤਰੀਕੇ ਨਾਲ। ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਪਾਵਾਂਗੇ ਜੀ ਗਰੇਵੀ, ਥੋੜ੍ਹੀ ਜਿਹੀ ਫਰੈਸ਼ ਕਰੀਮ ਪਾ ਦਾਂਗੇ ਜੀ। ਤੇ ਲਓ ਜੀ, ਥੋੜ੍ਹਾ ਜਿਹਾ ਪਾ ਦਾਂਗੇ ਧਨੀਆ। ਤੇ ਲਓ ਜੀ, ਮਲਾਈ ਕੋਫਤਾ ਬਣ ਕੇ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਤੁਸੀਂ ਮਲਾਈ ਕੋਫਤੇ ਦੀ ਸਬਜ਼ੀ ਬਣਾ ਸਕਦੇ ਹੋ, ਠੀਕ ਹੈ ਜੀ, ਬਿਲਕੁਲ ਈਜ਼ੀ ਤਰੀਕਾ ਏ। ਆਹ ਦੇਖੋ ਜੀ, ਕਲਰ ਦੇਖੋ ਜੀ ਕਿੰਨਾ ਪਿਆਰਾ ਆ ਗਿਆ। ਤੇ ਤੁਸੀਂ ਇਹਦੇ ਉੱਪਰ ਮਾੜਾ ਮੋਟਾ ਲਾਲ ਮਿਰਚ ਦਾ ਰੋਗਨ ਵੀ ਪਾ ਸਕਦੇ ਹੋ ਜੇ ਤੁਹਾਨੂੰ ਪਸੰਦ ਹੈ। ਸੋ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸੋ ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਸੋ ਮਿਲਦੇ ਆ ਜੀ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।